ਸੋ ਪੰਧੇਰ ਸਾਹਿਬ ਸਾਡਾ ਮੌਜੂਦ ਨੇ। ਪੰਧੇਰ ਸਾਹਿਬ, ਇਹ ਤਿਆਰੀ ਕੀਤੀ ਗਈ ਹੈ ਕਿ ਕੀ ਲੱਗਦਾ ਹੈ ਕਿ ਕਿਸ ਤਰ੍ਹਾਂ ਦੇ ਨਾਲ ਇਹ ਤਿਆਰੀ ਚੱਲਦੀ ਹੈ?
ਤਿਆਰੀ ਵਧੀਆ ਚੱਲ ਰਹੀ ਆ। ਸਾਰੇ ਪੰਜਾਬ ਦੇ ਵਿੱਚੋਂ, ਗੁਰੂ ਰਾਮਦਾਸ ਦੀ ਨਗਰੀ ਦੇ ਵਿੱਚੋਂ ਹਜ਼ਾਰਾਂ ਟਰੈਕਟਰ ਟਰਾਲੀਆਂ ਲਾਈਵ ਹੋ ਰਹੇ ਨੇ। ਤਾਂ ਸਾਡੀ ਬੇਨਤੀ ਆ ਵੀ ਸਾਰੇ ਪੰਜਾਬ ਦੇ ਵਾਸੀਆਂ ਨੂੰ ਵੀ ਇਸ ਵੱਡੇ ਅੰਦੋਲਨ ਵਿੱਚ ਸਾਡਾ ਸਹਿਯੋਗ ਕੀਤਾ ਜਾਵੇ।
ਜਿਸ ਤਰ੍ਹਾਂ ਦੇ ਨਾਲ ਸਰਕਾਰ ਚਾਹੁੰਦੀ ਹੈ ਕਿ ਕਿਸਾਨ ਦਿੱਲੀ ਨਾ ਪਹੁੰਚਣ, ਤਿਆਰੀਆਂ ਸ਼ੰਭੂ ਬਾਰਡਰ ਤੇ ਕੀਤੀਆਂ ਨੇ, ਇਸ ਪੈਰਾਮਿਲਟਰੀ ਫੋਰਸ ਖੜੀ ਹੈ, ਬਾਕੀ ਫੋਰਸਾਂ ਲਾਈਆਂ ਗਈਆਂ ਨੇ, ਕੀ ਲੱਗਦਾ ਹੈ ਕਿ ਸਰਕਾਰ ਇਹ ਕਿਉਂ ਦਿਖਾ ਰਹੀ ਹੈ?
ਦੇਖੋ, ਸਾਡਾ ਤਾਂ ਮਕਸਦ ਨਹੀਂ ਹੈਗਾ ਕਿ ਸਰਕਾਰ ਨਾਲ ਅਸੀਂ ਭਿੜਨਾ ਚਾਹੁੰਦੇ। ਅਸੀਂ ਤਾਂ ਸਰਕਾਰ ਨਾਲ ਵਾਰਤਾ ਖੁੱਲੀ ਹੋਈ ਆ ਵੀ ਇਹ ਲੋਕਤੰਤਰ ਮੁਲਕ ਆ, ਅਸੀਂ ਅੰਦੋਲਨ ਕਰਨਾ ਚਾਹੁੰਦੇ ਹਾਂ ਇਹਨਾਂ ਮੰਗਾਂ ਵਾਸਤੇ। ਤੁਸੀਂ ਅੰਦੋਲਨ ਨਹੀਂ ਕਰਨ ਦੇਣਾ ਚਾਹੁੰਦੇ, ਤੁਸੀਂ ਮੰਗਾਂ ਦਾ ਹੱਲ ਕਰ ਦਿਓ। ਸਰਕਾਰ ਆਪਣੇ ਵੱਲੋਂ ਭੜਕਾਹਟ ਪੈਦਾ ਕਰ ਰਹੀ ਹੈ। ਸਰਕਾਰ ਦੀ ਮਰਜ਼ੀ ਹੈਗੀ, ਪੂਰਾ ਦੇਸ਼ ਦੁਨੀਆ ਦੇਖ ਰਹੀ, ਉਹ ਜਵਾਬ ਦੇਣਗੇ ਉਹਨਾਂ ਨੂੰ।
ਸਰ, ਵਾਕੀ ਟੋਕੀ ਵੀ ਯੂਜ਼ ਕਰ ਰਹੇ ਹੋ ਇੱਕ ਕੋਆਰਡੀਨੇਸ਼ਨ ਦੇ ਵਾਸਤੇ, ਬਾਕੀ ਹੋਰ ਕੀ ਜਿਹੜਾ ਧਿਆਨ ਹੈ ਕਿਸਾਨ ਆਗੂਆਂ ਨੂੰ ਜਾਂ ਕਿਸਾਨ ਮੈਂਬਰਾਂ ਨੂੰ ਦੱਸੀ ਗਈ ਹੈ ਕਿ ਕਿਵੇਂ ਧਿਆਨ ਰੱਖਣ, ਕਿਸ ਤਰ੍ਹਾਂ ਦੇ ਨਾਲ ਜਿਵੇਂ ਇੱਕ ਫਾੜ ਪਾਉਣ ਦੀ ਕੋਸ਼ਿਸ਼ ਵੀ ਕੀਤੀ ਜਾ ਰਹੀ ਹੈ, ਉਹ ਤੋਂ ਕਿੱਦਾਂ ਬਚੇ ਜਾਣ?
ਹਾਂ, ਦੇਖੋ, ਏਜੰਸੀਆਂ ਸਾਰਾ ਕੁਝ ਕਰਨਗੀਆਂ, ਠੀਕ ਹੈ। ਸਾਡੇ ਸਿਆਣੇ ਆ ਲੋਕ, ਸੰਪਰਕ ਵਾਸਤੇ ਸੰਪਰਕ ਨਾ ਟੁੱਟੇ, ਇਹ ਸਾਰਾ ਕੁਝ ਕਰਨ ਦਾ ਫੈਸਲਾ ਸਾਡੇ ਬਹੁਤ ਸਾਰੀਆਂ ਸਾਰੀਆਂ ਜਥੇਬੰਦੀਆਂ ਸਿਆਣੀਆਂ ਨੇ, ਉਹਨੇ ਸਾਰੇ ਪ੍ਰਬੰਧ ਕੀਤੇ ਹੋਏ।
ਸੋ ਕਦੋਂ ਹੁਣ ਅੱਜ ਕੂਚ ਕੀਤੀ ਅੰਮ੍ਰਿਤਸਰ ਤੋਂ ਜਿਹੜੇ ਕਿਸਾਨਾਂ ਨੇ ਟਰੈਕਟਰ ਟਰਾਲੀ ਲੈ ਕੇ, ਕਦੋਂ ਦਿੱਲੀ ਵੱਲ ਪਹੁੰਚਣਗੇ, ਸ਼ੰਭੂ ਕਦੋਂ ਇਹ?
ਨਹੀਂ, ਦੇਖੋ, ਇੱਕ ਫਤਿਹਗੜ੍ਹ ਸਾਹਿਬ ਰੁਕਣਗੇ, ਇਹ ਕੱਲ ਵਾਲੀ ਮੀਟਿੰਗ ਤੋਂ ਬਾਅਦ ਜੋ ਸਾਰੇ ਫੈਸਲਾ ਕਰਨਗੇ ਉਹਦੇ ਹਿਸਾਬ ਨਾਲ।
ਹੁਣ ਤੱਕ ਸਰਕਾਰ ਵੱਲੋਂ ਕੋਈ ਦਬਾਅ ਆਇਆ ਸੀਗਾ ਕਿ ਨਾ ਅੱਜ ਨਿਕਲਿਆ ਜਾਵੇ?
ਪੰਜਾਬ ਦੇ ਵਿੱਚ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਸਰਕਾਰ ਨਾਲ ਕਮਿਟਮੈਂਟ ਹੈ, ਮੀਟਿੰਗ ਕਰਾਂਗੇ, ਆਸ ਵੀ ਰੱਖਦੇ ਮੀਟਿੰਗ 'ਚ ਕੋਈ ਹੱਲ ਨਿਕਲੇ।
ਹਰਿਆਣੇ ਦੇ ਕਿਸਾਨਾਂ ਨਾਲ ਗੱਲਬਾਤ ਹੋਈ ਹੈ?
ਹਾਂ, ਸਾਰੇ ਸਾਡੇ ਨਾਲ, ਸਾਰੇ ਨਾਲ।
ਸਭ ਠੀਕ ਹੈ। ਜਿਸ ਤਰੀਕੇ ਨਾਲ ਪਿਛਲੀ ਵਾਰ ਕਿਸਾਨ ਜਿੱਤ ਕੇ ਆਏ ਸੀ ਕਿ ਫਤਿਹ ਹਾਸਲ ਕਰਕੇ ਆਏ ਸੀ, ਉਸ ਤਰੀਕੇ ਨਾਲ ਲੱਗਦਾ, ਕਿਉਂਕਿ ਜਿਵੇਂ ਚੜੂਨੀ ਸਾਹਿਬ ਕਹਿੰਦੇ ਨੇ ਕਿ ਸਾਨੂੰ ਕੋਈ ਸੱਦਾ ਨਹੀਂ, ਸਾਨੂੰ ਕੋਈ ਪਤਾ ਨਹੀਂ, ਜਾਂ ਬਾਕੀ ਹੋਰ ਜਿਹੜੀ ਰਾਜਨੀਤਿਕ ਸੰਯੁਕਤ ਕਿਸਾਨ ਮੋਰਚਾ ਉਹਨਾਂ ਦੇ ਵੱਲੋਂ ਵੀ ਕਿਹਾ ਗਿਆ ਕਿ ਅਸੀਂ ਇਸ ਜਿਹੜਾ ਅੰਦੋਲਨ ਨੂੰ ਕੁਝ ਨਹੀਂ ਕਹਿੰਦੇ, ਬਾਕੀ ਜਥੇਬੰਦੀਆਂ ਇਕੱਠੀਆਂ ਹੋਈਆਂ ਨੇ, ਉਸ ਬਾਰੇ ਕੀ ਹੈ? ਕਿਉਂਕਿ ਕਿਸਾਨ ਹੀ
ਸਵਾਲ ਸਾਰਿਆਂ ਨੂੰ ਸੱਦਾ ਵਾ। ਸਵਾਲ ਇਹ ਹੈਗਾ ਵੀ ਇਸ ਅੰਦੋਲਨ ਦੇ ਵਿੱਚੋਂ ਕੋਈ ਸਰਕਾਰ ਕੱਢਣੀ ਹੈ ਕਿ ਨਹੀਂ ਕੱਢਣੀ, ਨਹੀਂ ਕੱਢਣੀ ਹੈਗੀ, ਕੋਈ ਪਾਰਟੀ ਨਹੀਂ ਬਣਾਉਣੀ ਹੈਗੀ। ਸਵਾਲ ਇਹ ਹੈਗਾ ਵੀ ਕਿਸੇ ਨੂੰ ਲੱਗਦਾ ਵੀ ਹੁਣ ਅੰਦੋਲਨ ਬਣ ਨਹੀਂ ਸਕਦਾ, ਬਣ ਗਿਆ ਹੈਗਾ ਵਾ। ਤਾਂ ਸਵਾਲ ਇਹ ਆ, ਸਾਰਿਆਂ ਨੂੰ ਸੱਦਾ ਵਾ, ਅੰਦੋਲਨ ਦੇਸ਼ ਦਾ ਵਾ, ਦੇਸ਼ ਦੇ ਕਿਸਾਨ ਮਜ਼ਦੂਰ ਦਾ, ਜਿਹੜਾ ਮਰਜ਼ੀ ਵੱਧ ਤੋਂ ਵੱਧ ਯੋਗਦਾਨ ਪਾਵੇ।
ਸੋ ਇਹ ਤਸਵੀਰਾਂ ਨੇ ਅੰਮ੍ਰਿਤਸਰ ਦੇ, ਜਿੱਥੇ ਕਿ ਸੈਂਕੜੇ ਕਿਸਾਨ ਟਰੈਕਟਰ ਟਰਾਲੀਆਂ ਲੈ ਕੇ ਦਿੱਲੀ ਵੱਲ ਕੂਚ ਕੀਤੇ ਨੇ। ਹੁਣ ਅੰਮ੍ਰਿਤਸਰ ਤੋਂ ਜੋ ਕਿਸਾਨ ਨਿਕਲੇ ਆ, ਉਹ ਫਤਿਹਗੜ੍ਹ ਸਾਹਿਬ ਅੱਜ ਰਾਤ ਰੁਕਣਗੇ ਤੇ ਕੱਲ ਫੇਰ ਜਿਹੜੀ ਮੀਟਿੰਗ ਤੋਂ ਬਾਅਦ ਦਿੱਲੀ ਵੱਲ ਰਵਾਨਾ ਹੋਣਗੇ। ਹੁਣ ਇਹ ਤਸਵੀਰ ਜ਼ਰੂਰ ਨਾਲ ਨਾਲ ਸਾਂਝੀ ਕੀਤੀ ਜਾ ਰਹੀ ਹੈ ਕਿ ਜੋ ਤਸਵੀਰ ਸ਼ੰਭੂ ਦੇ ਵਿੱਚ ਨਜ਼ਰ ਆ ਰਹੀ ਹੈ, ਬਾਕੀ ਹਰਿਆਣਾ ਦੇ ਵਿੱਚ ਵੱਖ-ਵੱਖ ਜਗ੍ਹਾ ਤੇ ਵੀ ਦੇਖੀ ਜਾ ਸਕਦੀ ਹੈ। ਤੇ ਕਿਸਾਨਾਂ ਦਾ ਕਹਿਣਾ ਹੈ ਕਿ ਅਸੀਂ ਜਾਣਾ, ਜੇ ਸਰਕਾਰ ਨਹੀਂ ਜਾਣ ਦੇਣਾ ਚਾਹੁੰਦੀ ਤਾਂ ਸਾਡਾ ਹੱਲ ਕਰੇ, ਸਾਡੀਆਂ ਮੰਗਾਂ ਮੰਨੇ। ਸੋ ਪੰਧੇਰ ਸਾਹਿਬ ਸਾਡਾ ਮੌਜੂਦ ਨੇ। ਪੰਧੇਰ ਸਾਹਿਬ, ਇਹ ਤਿਆਰੀ ਕੀਤੀ ਗਈ ਹੈ ਕਿ ਕੀ ਲੱਗਦਾ ਹੈ ਕਿ ਕਿਸ ਤਰ੍ਹਾਂ ਦੇ ਨਾਲ ਇਹ ਤਿਆਰੀ ਚੱਲਦੀ ਹੈ?
ਤਿਆਰੀ ਵਧੀਆ ਚੱਲ ਰਹੀ ਆ।
ਸਾਰੇ ਪੰਜਾਬ ਦੇ ਵਿੱਚੋਂ, ਗੁਰੂ ਰਾਮਦਾਸ ਦੀ ਨਗਰੀ ਦੇ ਵਿੱਚੋਂ ਹਜ਼ਾਰਾਂ ਟਰੈਕਟਰ ਟਰਾਲੀਆਂ ਲਾਈਵ ਹੋ ਰਹੇ ਨੇ, ਤਾਂ ਸਾਡੀ ਬੇਨਤੀ ਆ ਵੀ ਸਾਰੇ ਪੰਜਾਬ ਦੇ ਵਾਸੀਆਂ ਨੂੰ ਵੀ ਇਸ ਵੱਡੇ ਅੰਦੋਲਨ ਵਿੱਚ ਸਾਡਾ ਸਹਿਯੋਗ ਕੀਤਾ ਜਾਵੇ।
ਜਿਸ ਤਰ੍ਹਾਂ ਦੇ ਨਾਲ ਸਰਕਾਰ ਚਾਹੁੰਦੀ ਹੈ ਕਿ ਕਿਸਾਨ ਦਿੱਲੀ ਨਾ ਪਹੁੰਚਣ, ਤਿਆਰੀਆਂ ਸ਼ੰਭੂ ਬਾਰਡਰ ਤੇ ਕੀਤੀਆਂ ਨੇ, ਇਸ ਪੈਰਾਮਿਲਟਰੀ ਫੋਰਸ ਖੜੀ ਹੈ, ਬਾਕੀ ਫੋਰਸਾਂ ਲਾਈਆਂ ਗਈਆਂ ਨੇ, ਕੀ ਲੱਗਦਾ ਹੈ ਕਿ ਸਰਕਾਰ ਇਹ ਕਿਉਂ ਦਿਖਾ ਰਹੀ ਹੈ?
ਦੇਖੋ, ਸਾਡਾ ਤਾਂ ਮਕਸਦ ਨਹੀਂ ਹੈਗਾ ਕਿ ਸਰਕਾਰ ਨਾਲ ਅਸੀਂ ਭਿੜਨਾ ਚਾਹੁੰਦੇ। ਅਸੀਂ ਤਾਂ ਸਰਕਾਰ ਨਾਲ ਵਾਰਤਾ ਖੁੱਲੀ ਹੋਈ ਆ ਵੀ ਇਹ ਲੋਕਤੰਤਰ ਮੁਲਕ ਆ, ਅਸੀਂ ਅੰਦੋਲਨ ਕਰਨਾ ਚਾਹੁੰਦੇ ਹਾਂ ਇਹਨਾਂ ਮੰਗਾਂ ਵਾਸਤੇ। ਤੁਸੀਂ ਅੰਦੋਲਨ ਨਹੀਂ ਕਰਨ ਦੇਣਾ ਚਾਹੁੰਦੇ, ਤੁਸੀਂ ਮੰਗਾਂ ਦਾ ਹੱਲ ਕਰ ਦਿਓ। ਸਰਕਾਰ ਆਪਣੇ ਵੱਲੋਂ ਭੜਕਾਹਟ ਪੈਦਾ ਕਰ ਰਹੀ ਹੈ। ਸਰਕਾਰ ਦੀ ਮਰਜ਼ੀ ਹੈਗੀ, ਪੂਰਾ ਦੇਸ਼ ਦੁਨੀਆ ਦੇਖ ਰਹੀ, ਉਹ ਜਵਾਬ ਦੇਣਗੇ ਉਹਨਾਂ ਨੂੰ।
ਸਰ, ਵਾਕੀ ਟੋਕੀ ਵੀ ਯੂਜ਼ ਕਰ ਰਹੇ ਹੋ ਇੱਕ ਕੋਆਰਡੀਨੇਸ਼ਨ ਦੇ ਵਾਸਤੇ, ਬਾਕੀ ਹੋਰ ਕੀ ਜਿਹੜਾ ਧਿਆਨ ਹੈ ਕਿਸਾਨ ਆਗੂਆਂ ਨੂੰ ਜਾਂ ਕਿਸਾਨ ਮੈਂਬਰਾਂ ਨੂੰ ਦੱਸੀ ਗਈ ਹੈ ਕਿ ਕਿਵੇਂ ਧਿਆਨ ਰੱਖਣ, ਕਿਸ ਤਰ੍ਹਾਂ ਦੇ ਨਾਲ ਜਿਵੇਂ ਇੱਕ ਫਾੜ ਪਾਉਣ ਦੀ ਕੋਸ਼ਿਸ਼ ਵੀ ਕੀਤੀ ਜਾ ਰਹੀ ਹੈ, ਉਹ ਤੋਂ ਕਿੱਦਾਂ ਬਚੇ ਜਾਣ?
ਹਾਂ, ਦੇਖੋ, ਏਜੰਸੀਆਂ ਸਾਰਾ ਕੁਝ ਕਰਨਗੀਆਂ, ਠੀਕ ਹੈ। ਸਾਡੇ ਸਿਆਣੇ ਆ ਲੋਕ, ਸੰਪਰਕ ਵਾਸਤੇ ਸੰਪਰਕ ਨਾ ਟੁੱਟੇ, ਇਹ ਸਾਰਾ ਕੁਝ ਕਰਨ ਦਾ ਫੈਸਲਾ ਸਾਡੇ ਬਹੁਤ ਸਾਰੀਆਂ ਸਾਰੀਆਂ ਜਥੇਬੰਦੀਆਂ ਸਿਆਣੀਆਂ ਨੇ, ਉਹਨੇ ਸਾਰੇ ਪ੍ਰਬੰਧ ਕੀਤੇ ਹੋਏ।
ਸੋ ਕਦੋਂ ਹੁਣ ਅੱਜ ਕੂਚ ਕੀਤੀ ਅੰਮ੍ਰਿਤਸਰ ਤੋਂ ਜਿਹੜੇ ਕਿਸਾਨਾਂ ਨੇ ਟਰੈਕਟਰ ਟਰਾਲੀ ਲੈ ਕੇ, ਕਦੋਂ ਦਿੱਲੀ ਵੱਲ ਪਹੁੰਚਣਗੇ, ਸ਼ੰਭੂ ਕਦੋਂ ਇਹ ਪਹੁੰਚ?
ਨਹੀਂ, ਦੇਖੋ, ਇੱਕ ਫਤਿਹਗੜ੍ਹ ਸਾਹਿਬ ਰੁਕਣਗੇ, ਇਹ ਕੱਲ ਵਾਲੀ ਮੀਟਿੰਗ ਤੋਂ ਬਾਅਦ ਜੋ ਸਾਰੇ ਫੈਸਲਾ ਕਰਨਗੇ ਉਹਦੇ ਹਿਸਾਬ ਨਾਲ।
ਸੋ ਹੁਣ ਤੱਕ ਸਰਕਾਰ ਵੱਲੋਂ ਕੋਈ ਦਬਾਅ ਆਇਆ ਸੀਗਾ ਕਿ ਨਾ ਹਜੇ ਨਿਕਲਿਆ ਜਾਵੇ?
ਪੰਜਾਬ ਦੇ ਵਿੱਚ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਸਰਕਾਰ ਨਾਲ ਕਮਿਟਮੈਂਟ ਹੈ, ਮੀਟਿੰਗ ਕਰਾਂਗੇ, ਆਸ ਵੀ ਰੱਖਦੇ ਮੀਟਿੰਗ 'ਚ ਕੋਈ ਹੱਲ ਨਿਕਲੇ।
ਹਰਿਆਣੇ ਦੇ ਕਿਸਾਨਾਂ ਨਾਲ ਗੱਲਬਾਤ ਹੋਈ ਹੈ?
ਹਾਂ, ਸਾਰੇ ਸਾਡੇ ਨਾਲ ਨੇ, ਸਾਰੇ
ਸਭ ਠੀਕ ਹੈ। ਜਿਸ ਤਰੀਕੇ ਨਾਲ ਪਿਛਲੀ ਵਾਰ ਕਿਸਾਨ ਜਿੱਤ ਕੇ ਆਏ ਸੀ ਕਿ ਫਤਿਹ ਹਾਸਲ ਕਰਕੇ ਆਏ ਸੀ, ਉਸ ਤਰੀਕੇ ਨਾਲ ਲੱਗਦਾ, ਕਿਉਂਕਿ ਜਿਵੇਂ ਚੜੂਨੀ ਸਾਹਿਬ ਕਹਿੰਦੇ ਨੇ ਕਿ ਸਾਨੂੰ ਕੋਈ ਸੱਦਾ ਨਹੀਂ, ਸਾਨੂੰ ਕੋਈ ਪਤਾ ਨਹੀਂ, ਜਾਂ ਬਾਕੀ ਹੋਰ ਜਿਹੜੀ ਰਾਜਨੀਤਿਕ ਸੰਯੁਕਤ ਕਿਸਾਨ ਮੋਰਚਾ ਉਹਨਾਂ ਦੇ ਵੱਲੋਂ ਵੀ ਕਿਹਾ ਗਿਆ ਕਿ ਅਸੀਂ ਇਸ ਜਿਹੜਾ ਅੰਦੋਲਨ ਨੂੰ ਕੁਝ ਨਹੀਂ ਕਹਿੰਦੇ, ਬਾਕੀ ਜਥੇਬੰਦੀਆਂ ਇਕੱਠੀਆਂ ਹੋਈਆਂ ਨੇ, ਉਸ ਬਾਰੇ ਕੀ ਹੈ?
ਹਾਂ,
ਕਿਉਂਕਿ ਕਿਸਾਨ ਹੀ
ਸਵਾਲ ਸਾਰਿਆਂ ਨੂੰ ਸੱਦਾ ਵਾ। ਸਵਾਲ ਇਹ ਹੈਗਾ ਵੀ ਇਸ ਅੰਦੋਲਨ ਦੇ ਵਿੱਚੋਂ ਕੋਈ ਸਰਕਾਰ ਕੱਢਣੀ ਹੈ ਕਿ ਨਹੀਂ ਕੱਢਣੀ, ਨਹੀਂ ਕੱਢਣੀ ਹੈਗੀ, ਕੋਈ ਪਾਰਟੀ ਨਹੀਂ ਬਣਾਉਣੀ ਹੈਗੀ। ਸਵਾਲ ਇਹ ਹੈਗਾ ਵੀ ਕਿਸੇ ਨੂੰ ਲੱਗਦਾ ਵੀ ਹੁਣ ਅੰਦੋਲਨ ਬਣ ਨਹੀਂ ਸਕਦਾ, ਬਣ ਗਿਆ ਹੈਗਾ ਵਾ। ਤਾਂ ਸਵਾਲ ਇਹ ਆ, ਸਾਰਿਆਂ ਨੂੰ ਸੱਦਾ ਵਾ, ਅੰਦੋਲਨ ਦੇਸ਼ ਦਾ ਵਾ, ਦੇਸ਼ ਦੇ ਕਿਸਾਨ ਮਜ਼ਦੂਰ ਦਾ, ਜਿਹੜਾ ਮਰਜ਼ੀ ਵੱਧ ਤੋਂ ਵੱਧ ਯੋਗਦਾਨ ਪਾਵੇ।
ਸੋ ਇਹ ਤਸਵੀਰਾਂ ਨੇ ਅੰਮ੍ਰਿਤਸਰ ਦੇ, ਜਿੱਥੇ ਕਿ ਸੈਂਕੜੇ ਕਿਸਾਨ ਟਰੈਕਟਰ ਟਰਾਲੀਆਂ ਲੈ ਕੇ ਦਿੱਲੀ ਵੱਲ ਕੂਚ ਕੀਤੇ ਨੇ। ਹੁਣ ਅੰਮ੍ਰਿਤਸਰ ਤੋਂ ਜੋ ਕਿਸਾਨ ਨਿਕਲੇ ਆ, ਉਹ ਫਤਿਹਗੜ੍ਹ ਸਾਹਿਬ ਅੱਜ ਰਾਤ ਰੁਕਣਗੇ ਤੇ ਕੱਲ ਫੇਰ ਜਿਹੜੀ ਮੀਟਿੰਗ ਤੋਂ ਬਾਅਦ ਦਿੱਲੀ ਵੱਲ ਰਵਾਨਾ ਹੋਣਗੇ। ਹੁਣ ਇਹ ਤਸਵੀਰ ਜ਼ਰੂਰ ਨਾਲ ਨਾਲ ਸਾਂਝੀ ਕੀਤੀ ਜਾ ਰਹੀ ਹੈ ਕਿ ਜੋ ਤਸਵੀਰ ਸ਼ੰਭੂ ਦੇ ਵਿੱਚ ਨਜ਼ਰ ਆ ਰਹੀ ਹੈ, ਬਾਕੀ ਹਰਿਆਣਾ ਦੇ ਵਿੱਚ ਵੱਖ-ਵੱਖ ਜਗ੍ਹਾ ਤੇ ਵੀ ਦੇਖੀ ਜਾ ਸਕਦੀ ਹੈ। ਤੇ ਕਿਸਾਨਾਂ ਦਾ ਕਹਿਣਾ ਹੈ ਕਿ ਅਸੀਂ ਜਾਣਾ, ਜੇ ਸਰਕਾਰ ਨਹੀਂ ਜਾਣ ਦੇਣਾ ਚਾਹੁੰਦੀ ਤਾਂ ਸਾਡਾ ਹੱਲ ਕਰੇ, ਸਾਡੀਆਂ ਮੰਗਾਂ ਮੰਨੇ।